ਜਦੋਂ ਫਾਈਨਲ ਡੇ ਸੀ ਸਾਡੀ ਅਸੈਂਬਲੀ ਦਾ, ਤੇ ਮੈਂ ਇਹਨੂੰ ਇਹ ਗੱਲ ਜ਼ਿੰਮੇਵਾਰੀ ਠਹਿਰਾ ਗਿਆ ਕਿ ਮੇਰੇ ਕੋਲ ਆਇਆ ਨਹੀਂ ਜਾਣਾ ਇੱਕ ਦਿਨ ਵਾਸਤੇ ਚੱਬੇਵਾਲ ਸਾਹਿਬ, ਤੇ ਜ਼ਿੰਮੇਵਾਰੀ ਸੁਚੱਜੇ ਢੰਗ ਨਾਲ ਨਿਭਾਇਓ। ਬੜੀ ਚੰਗੀ ਨਿਭਾਈ। ਇੱਕ ਵੱਡੀ ਪੰਡ ਜਿਹੜੀ ਸੀ ਇਹ ਸਰਕਾਰ ਦੇ ਖਿਲਾਫ ਸਿਰ ਤੇ ਚੁੱਕੀ, ਜੰਜੀਰਾਂ ਇਹਨੇ ਆਪਣੇ ਹੱਥ 'ਚ ਪਾਈਆਂ, ਉਹ ਡਰਾਮਾ ਚੰਗਾ ਰਚਾਇਆ। ਤੇ ਮੈਂ ਹੈਰਾਨ ਹੋ ਗਿਆ ਕਿ ਦਿਹਾੜੀ ਬਾਅਦ ਹੀ ਸਾਰੀ ਪੰਡ ਵੀ ਲਾਹਤੀ ਉਹਨਾਂ ਦੇ ਖਿਲਾਫ। ਤੇ ਪਤਾ ਬਾਅਦ ਚ ਲੱਗਾ ਕਿ ਆ ਜੋ ਇਲੈਕਸ਼ਨ ਜੋ ਇਹਨੇ ਤੌਰ ਤਰੀਕਾ ਅਪਣਾਇਆ ਸੀ, ਆਪਣੇ ਲੋਕਾਂ ਨਾਲ ਇਹਨੇ ਜੋ ਧੋਖਾ ਕੀਤਾ, ਧਰੋਹ ਕੀਤਾ, ਕੋਈ 4500 ਪਰਿਵਾਰ ਨੂੰ ਇਹਨੇ ਇਹ ਗੱਲ ਦੱਸ ਦਿੱਤੀ ਕਿ ਮੈਂ ਤੁਹਾਡਾ 25 ਤੋਂ 35,000 ਰੁਪਈਆ ਘਰਾਂ ਦਾ, ਛੱਤਾਂ ਦਾ ਜਿਹੜਾ ਗਵਰਨਮੈਂਟ ਆਫ Punjab ਤੋਂ ਕੈਪਟਨ ਅਮਰਿੰਦਰ ਸਿੰਘ ਕੋਲੋਂ ਅਪਰੂਵ ਕਰਾ ਲਿਆ। ਉਹ ਚੋਂ ਬੇਸਿਕਲੀ 300 ਬੰਦੇ ਦਾ ਹੋਇਆ ਸੀ, ਬਾਕੀ ਤਕਰੀਬਨ 3900 ਬੰਦੇ ਨੂੰ ਫਰਜ਼ੀ ਚਿੱਠੀਆਂ ਬੀਡੀਪੀਓ ਦੇ ਨਕਲੀ ਸਾਈਨ ਕਰਕੇ, ਆਪਣੇ ਨਕਲੀ ਸਾਈਨ ਕਰਕੇ ਦੇ ਦਿੱਤੇ। ਤੇ ਜਿਹੜੇ 300 ਨੂੰ ਮਿਲ ਗਏ ਸੀ, ਦੂਜਿਆਂ ਨੂੰ ਕਹਿਤਾ ਕਿਉਂਕਿ ਇਲੈਕਸ਼ਨ ਦਾ ਕੋਡ ਆ ਗਿਆ ਤੇ ਇਲੈਕਸ਼ਨ ਕੋਡ ਹਟਦੇ ਆ, ਬਾਕੀ 300 ਨੂੰ ਵੇਖੋ ਆ ਮਿਲ ਗਏ ਨੇ ਪੈਸੇ ਤੁਹਾਡੇ, ਬਸ ਇਲੈਕਸ਼ਨ ਕੋਡ ਹਟਦੇ ਤੁਹਾਨੂੰ ਪੈਸੇ ਮਿਲ ਜਾਣੇ। ਬੇਸਿਕਲੀ ਉਹ ਜਿਹੜੀ 4000 ਵੋਟ ਹੈ, ਇਹ ਉਸੇ ਵੋਟ ਦੇ ਹੀ ਸਿਰ ਤੇ ਜਿੱਤੇ ਜਿਨ੍ਹਾਂ ਨੂੰ ਧੋਖਾ ਕੀਤਾ, ਧਰੋਹ ਕੀਤਾ। ਉਹ ਫਿਰ ਜਿਹੜਾ ਆਪ ਦਾ ਕੈਂਡੀਡੇਟ ਹੈ, ਉਹਨੂੰ ਜਦੋਂ ਇਹ ਸਾਰੇ ਕੰਮ ਦਾ ਪਤਾ ਲੱਗਾ ਤੇ ਉਹਨੇ ਇਹਦੇ ਪਿੱਛੇ ਪੈਰਵਾਈ ਸ਼ੁਰੂ ਕਰ ਲਈ। ਉਹਨਾਂ ਲੋਕਾਂ ਕੋਲ ਗਿਆ, ਉੱਥੋਂ ਪਤਾ ਲੱਗਾ ਕਿ ਇਹ ਹੈ ਹੀ ਸਾਰਾ ਫਰੇਬ ਹੋਇਆ, ਝੂਠ ਹੋਇਆ। ਬੀਡੀਪੀਓ ਕੋਲ ਬਿਆਨ ਲਿਆ, ਉਹ ਕਹਿੰਦਾ ਮੇਰੇ ਤੇ ਸਿਗਨੇਚਰ ਹੀ ਹੈ ਨਹੀਂ ਹੈ। ਐਮਐਲਏ ਤੇ ਕਦੀ ਤੁਹਾਨੂੰ ਪਤਾ ਹੈ ਸਰਟੀਫਿਕੇਸ਼ਨ ਦਿੰਦਾ ਹੀ ਨਹੀਂ ਇਹਨਾਂ ਤੇ। ਤਾਂ ਵਿਜੀਲੈਂਸ ਨੇ ਬਕਾਇਦਾ ਤੌਰ ਇਹਨੂੰ ਅੰਦਰ ਦੇਣ ਦਾ ਪ੍ਰੋਗਰਾਮ ਬਣਾਇਆ। ਇਹਨੇ ਉਹ ਸੌਦਾ ਫਿਰ ਇਹ ਭਗਵੰਤ ਨਾਲ ਕੀਤਾ। ਮੈਂ ਤੁਹਾਨੂੰ ਇਹ ਸਾਫ਼ ਸੁਥਰੀ ਸਰਕਾਰ ਦੀ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ, ਜਿਹਨੇ ਲੋਕਾਂ ਨਾਲ ਧਰੋਹ ਕਰਕੇ, ਧੋਖਾ ਕਰਕੇ ਵੋਟਾਂ ਲਈਆਂ, ਉਹੀ ਹੈ ਜਿਹੜੀ ਬਦਲਾਵ ਦੀ ਸਰਕਾਰ ਹੈ, ਉਹਨਾਂ ਨੇ ਉਸੇ ਨੂੰ ਅਡਾਪਟ ਕੀਤਾ, ਉਹਨੂੰ ਫਿਰ ਐਮਪੀ ਦਾ ਕੈਂਡੀਡੇਟ ਬਣਾਇਆ। ਜਿਹੜੇ ਕਹਿੰਦੇ ਸੀ ਅਸੀਂ ਪਰਿਵਾਰਵਾਦ 'ਚ ਵਿਸ਼ਵਾਸ ਨਹੀਂ ਕਰਦੇ, ਹੁਣ ਇਹਦੇ ਮੁੰਡੇ ਨੂੰ ਹੀ ਟਿਕਟ ਦੇਣਗੇ ਇਹੀ ਆਪ ਵਾਲੇ। ਜਿਹੜੇ ਕਹਿੰਦੇ ਸੀ ਅਸੀਂ ਟਰਾਂਸਪੋਰਟਰਾਂ ਦੇ ਖਿਲਾਫ, ਟਰਾਂਸਪੋਰਟ ਮਾਫੀਆ ਦੇ ਖਿਲਾਫ, ਇਹ ਭਗਵੰਤ ਕਹਿੰਦਾ ਸੀ ਮੈਂ ਕਾਰਵਾਈ ਕਰੂੰਗਾ। ਵੜਿੰਗ ਸਾਹਿਬ ਦੇ ਹਲਕੇ ਤੋਂ ਉਹੀ ਅਕਾਲੀ ਦਲ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਗਰੋਹ ਮੰਨਿਆ ਜਾਂਦਾ ਸੀ ਟਰਾਂਸਪੋਰਟ ਦਾ, ਉਸੇ ਨੂੰ ਆਪਣੀ ਪਾਰਟੀ ਸ਼ਾਮਲ ਕਰ ਰਿਹਾ। ਤੁਸੀਂ ਵੀਡੀਓ ਵੇਖੀ ਹੋਣੀ, ਜਿਹੜਾ ਕਿਸੇ ਟਾਈਮ ਡਿੰਪੀ ਢਿੱਲੋਂ ਦੀ ਮਾਫੀਆ ਦੀ, ਟਰਾਂਸਪੋਰਟ ਦੀ ਮਾਫੀਆ ਦੀ ਗੱਲ ਕਰਨ ਵਾਲਾ ਚੀਫ ਮਿਨਿਸਟਰ ਸੀ, ਇਹ ਉਸੇ ਨੂੰ ਅਪਣਾ ਕੇ ਫੇਰ ਬੀਜੇਪੀ ਵਰਗਾ ਜਿਹੜਾ ਇਹਨਾਂ ਨੇ ਵੀ ਸੇਮ ਹੀ ਉਹ ਰੱਖਿਆ ਜੀ, ਕੱਪੜੇ ਸਾਫ਼ ਕਰਨ ਵਾਲੀ ਮਸ਼ੀਨ ਰੱਖੀ ਹੈ, ਜਿਹੜਾ ਇਹਨਾਂ ਚ ਆ ਜੇ ਉਹ ਸਾਫ਼ ਸੁਥਰਾ ਹੋ ਜਾਂਦਾ।